ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਟਾਈਮ ਹੋ ਗਈ 8:15 ਹੋਏ ਨੇ ਪੂਰੇ, ਦੇਖ ਲਓ। ਮੋਕਸ਼ੀ ਦੇ ਸਕੂਲ ਜਾਣ ਦਾ ਟਾਈਮ ਹੈ ਤੇ ਕੁਛ ਥੋੜਾ ਬਹੁਤ ਕੰਮ ਕਰਨਾ ਹੈ। ਤੇ ਚਲੋ ਹੁਣ ਆਪਾਂ ਆਪਣੇ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਤੇ ਮੇਰੀ ਵੀਡੀਓ ਦੇ ਵਿੱਚ ਬਣੇ ਰਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਪਹਿਲੀ ਵਾਰ ਆਏ ਨੇ। ਤੇ ਆਪਾਂ ਹੁਣ ਕੰਟੀਨਿਊ ਕਰਦੇ ਹਾਂ ਆਪਣੇ ਵਲੌਗ।
ਸੋ ਹਾਂਜੀ ਫਰੈਂਡਸ, ਹੁਣ ਆਪਾਂ ਚੱਲਦੇ ਹਾਂ ਮੇਰੇ ਬੈੱਡਰੂਮ ਦੇ ਵਿੱਚ। ਜਿਵੇਂ ਰਾਤ ਤੋਂ ਸੁੱਤੇ ਉੱਠੇ ਸੀ, ਉਵੇਂ ਬੈੱਡ ਦੇ ਉੱਤੇ ਖਲਾਰਾ ਪਿਆ ਸੀਗਾ ਤੇ ਮੋਕਸ਼ੀ ਦਾ ਹਲੇ ਟਾਈਮ ਪਿਆ ਸੀਗਾ ਸਕੂਲ ਜਾਣ ਤੋਂ। ਮੈਂ ਕਿਹਾ ਚੱਲ ਫਟਾਫਟ ਪਹਿਲਾਂ ਆਪਾਂ ਆਪਣੀ ਬੈੱਡ ਸ਼ੀਟ ਹੀ ਵਿਛਾ ਲਈਏ। ਸਭ ਤੋਂ ਪਹਿਲਾਂ ਮੈਂ ਜਿਹੜੀਆਂ ਚਾਦਰਾਂ ਪਈਆਂ ਸੀਗੀਆਂ, ਉਹਨੂੰ ਚੰਗੀ ਤਰ੍ਹਾਂ ਤੈਅ ਕੀਤਾ, ਤੈਅ ਕਰਕੇ ਆਪਣਾ ਦਰਾਜ਼ ਦੇ ਵਿੱਚ ਰੱਖ ਕੇ ਆਈ। ਉਸ ਤੋਂ ਬਾਅਦ ਫਿਰ ਮੈਂ ਆਪਣੀ ਬੈੱਡ ਸ਼ੀਟ ਸਾਰੀ ਝਾੜ ਕੇ ਵਿਛਾਈ, ਕਿਉਂਕਿ ਰਾਤ ਤੋਂ ਸੁੱਤੇ ਉੱਠੇ ਸੀ। ਮੋਕਸ਼ੀ ਬਹੁਤ ਖਲਾਰਾ ਪਾ ਦਿੰਦੀ ਹੈ, ਕੋਈ ਚੀਜ਼ ਇੱਧਰ, ਕੋਈ ਉੱਧਰ। ਫਿਰ ਜੋ ਸਮਾਨ ਇੱਥੇ ਕੱਪ ਪਿਆ ਸੀ ਮੰਨੂ ਦੀ ਚਾਹ ਵਾਲਾ, ਮੈਂ ਉਹ ਰੱਖ ਕੇ ਆਈ ਤੇ ਨਾਲ ਨਾਲ ਫਿਰ ਸਾਰੇ ਕੰਮ ਕਰਦੀ ਗਈ ਆਪਣੇ। ਹੌਲੀ ਹੌਲੀ ਫਿਰ ਮੇਰਾ ਸਾਰਾ ਰੂਟੀਨ ਸ਼ੁਰੂ ਹੋ ਜਾਂਦਾ। ਸਭ ਤੋਂ ਪਹਿਲਾਂ ਮੇਰੇ ਇਹੀ ਕੰਮ ਹੁੰਦਾ ਕਿ ਜਾਂ ਤਾਂ ਮੈਂ ਕਿਚਨ ਦੇ ਵਿੱਚ ਆਪਣਾ ਜੋ ਬਰਤਨ ਵਗੈਰਾ ਪਏ ਨੇ ਉਹ ਸਾਫ਼ ਕਰ ਲਾਂ, ਜਾਂ ਫਿਰ ਮੈਂ ਆਪਣੀ ਬੈੱਡ ਸ਼ੀਟ ਚੇਂਜ ਕਰ ਲਾਂ। ਅੱਜ ਮੈਂ ਚੇਂਜ ਤਾਂ ਨਹੀਂ ਕਰਨੀ ਸੀ, ਕਿਉਂਕਿ ਬੈੱਡ ਸ਼ੀਟ ਮੈਂ ਕੱਲ੍ਹ ਚੇਂਜ ਕੀਤੀ ਸੀ ਤੇ ਮੈਂ ਕਿਹਾ ਚੱਲ ਸਾਫ਼ ਹੈ, ਇਹੀ ਵਿਛਾ ਦਿੰਦੀ ਹਾਂ ਅੱਜ। ਤੇ ਉਹਨੂੰ ਵਿਛਾਉਣ ਤੋਂ ਬਾਅਦ ਫਿਰ ਮੈਂ ਆਪਣੇ ਕਿਚਨ ਦੇ ਵਿੱਚ ਜਾਊਂਗੀ। ਕਿਚਨ ਦੇ ਵਿੱਚ ਜਾ ਕੇ, ਕਿਉਂਕਿ ਮੋਕਸ਼ੀ ਦੇ ਸਕੂਲ ਜਾਣਾ ਸੀਗਾ, 8:15 ਦਾ ਟਾਈਮ ਹੋਇਆ ਹੋਇਆ ਸੀਗਾ ਤੇ ਮੈਂ ਕਿਹਾ ਚਲੋ ਮੈਂ ਪਰਾਂਠੀ ਬਣਾ ਦਾਂ। ਹੁਣ ਮੈਂ ਮੋਕਸ਼ੀ ਦੀ ਪਰਾਂਠੀ ਬਣਾ ਰਹੀ ਹਾਂ ਤੇ ਨਾਲ ਨਾਲ ਵਿੱਚ ਬਾਰੀ ਦੇ ਵਿੱਚ ਆ ਗਈ ਸੀ ਮੋਕਸ਼ੀ ਤੇ ਮੈਨੂੰ ਤੰਗ ਕਰ ਰਹੀ ਸੀ, ਉੱਥੋਂ ਦੀ ਬੁਲਾ ਰਹੀ ਸੀ, ਮੰਮਾ ਮੰਮਾ। ਤੇ ਹੁਣ ਫਿਰ ਮੈਂ ਫਟਾਫਟ ਉਹਦੀ ਪਰਾਂਠੀ ਬਣਾਉਣੀ ਹੈ। ਦੋ ਪਰਾਂਠੀਆਂ ਬਣਾਉਂਗੀ, ਇੱਕ ਮੈਂ ਸੋਚ ਰਹੀ ਸੀ ਉਹਨੂੰ ਖਵਾ ਦਿੰਦੀ ਹਾਂ ਜੇ ਘਰ ਖਾਂਦੀ ਹੈ ਤਾਂ, ਇੱਕ ਮੈਂ ਪੈਕਟ ਕਰ ਦਿੰਦੀ ਹਾਂ। ਪਰ ਉਹਨੇ ਪਰਾਂਠੀ ਬਿਲਕੁਲ ਵੀ ਨਹੀਂ ਖਾਈ, ਟੱਚ ਵੀ ਨਹੀਂ ਕਰੀ, ਇੱਕ ਬਾਈਟ ਵੀ ਨਹੀਂ ਖਾਇਆ। ਮੈਂ ਬਹੁਤ ਕੋਸ਼ਿਸ਼ ਕਰੀ ਵੀ ਉਹਨੂੰ ਖਵਾ ਦਾਂ, ਖਵਾ ਦਾਂ, ਪਰ ਉਹਨੇ ਨਹੀਂ ਖਾਈ। ਫਿਰ ਮੈਂ ਉਹਨੂੰ ਇੱਕ ਪੈਕ ਕਰਤੀ ਤੇ ਨਾਲ ਮੈਂ ਕੀ ਪਾਇਆ ਸੀ, ਟੌਫੀਆਂ। ਟੌਫੀਆਂ ਪਾ ਦਿੱਤੀਆਂ ਸੀ। ਅੱਜ ਬਿਸਕਿਟ ਵਗੈਰਾ ਕੁਛ ਅਵੇਲੇਬਲ ਨਹੀਂ ਸੀ ਮੇਰੇ ਕੋਲ, ਹੈ ਨਹੀਂ ਸੀ ਘਰ, ਤੇ ਮੈਂ ਕਿਹਾ ਚੱਲ ਅੱਜ ਕੋਈ ਨਹੀਂ। ਮੈਂ ਇਹਨਾਂ ਨੂੰ ਕਿਹਾ ਸੀ, ਅੱਜ ਇਹਦੇ ਪਾਪਾ ਛੱਡ ਕੇ ਆਏ ਸੀ ਮੋਕਸ਼ੀ ਨੂੰ, ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਇਹ ਕੁਛ ਲੈ ਦੇਣਾ ਰਸਤੇ 'ਚੋਂ, ਬਿਸਕਿਟ ਵਗੈਰਾ ਖਾ ਲੇਗੀ। ਪਤਾ ਮੈਂ ਤਾਂ ਪੁੱਛਿਆ ਨਹੀਂ ਇਹਨਾਂ ਨੂੰ ਵੀ ਲੈ ਕੇ ਦਿੱਤਾ ਕਿ ਨਾ, ਹੁਣ ਮੈਨੂੰ ਪਤਾ ਨਹੀਂ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਸਾਰਾ ਰੂਟੀਨ ਸ਼ੁਰੂ ਕਰੂੰਗੀ, ਜੋ ਕਿ ਤੁਹਾਨੂੰ ਪਤਾ ਹੀ ਹੈ, ਹਨਾ, ਤੁਸੀਂ ਦੇਖੋਗੇ ਹੀ ਅੱਗੇ ਵੀ ਮੇਰਾ ਰੂਟੀਨ ਕੀ ਹੈ ਸਾਰੇ ਦਿਨ ਦਾ। ਸਭ ਤੋਂ ਪਹਿਲਾਂ ਰੂਟੀਨ ਇਹੀ ਹੈ ਮੇਰਾ ਕਿ ਮੈਂ ਮੋਕਸ਼ੀ ਨੂੰ ਸਕੂਲ ਭੇਜਦਾ, ਕਿਉਂਕਿ ਫਿਰ ਮੈਂ ਸ਼ਾਂਤੀ ਨਾਲ ਆਰਾਮ ਨਾਲ ਕੰਮ ਕਰ ਲੈਂਦੀ ਹਾਂ, ਸ਼ੂਟਿੰਗ ਵੀ ਆਪਣੀ ਕਰ ਲੈਂਦੀ ਹਾਂ ਅਤੇ ਆਪਣਾ ਆਰਾਮ ਨਾਲ ਮੈਂ ਆਪਣੀ ਵੀਡੀਓ ਵੀ ਅਪਲੋਡ ਕਰ ਦਿੰਦੀ, ਕਿਉਂਕਿ ਇਹੀ ਟਾਈਮ ਹੁੰਦਾ ਕਿ ਉਹਨੂੰ ਸਕੂਲ ਭੇਜਣ ਤੋਂ ਬਾਅਦ ਥੋੜ੍ਹਾ ਜਿਹਾ ਕੰਮ ਕਰਦੇ ਹਾਂ, 10 ਵੱਜ ਜਾਂਦੇ ਨੇ। 10 ਵਜੇ ਤੋਂ ਬਾਅਦ ਮੈਨੂੰ ਇਹ ਹੁੰਦਾ ਕਿ ਮੈਂ ਆਪਣੀ ਵੀਡੀਓ ਅਪਲੋਡ ਕਰਦਾ, ਕਿਉਂਕਿ ਘੰਟਾ ਤਾਂ ਹੈਗਾ ਹੀ ਆ ਨਾ, ਅਪਲੋਡ ਹੋਣ 'ਚ ਘੰਟਾ ਲੱਗ ਜਾਂਦਾ। ਅਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਮੋਕਸ਼ੀ ਦੀ ਅਲਮੀਰਾ ਦੇ ਵਿੱਚ। ਮੋਕਸ਼ੀ ਦੀ ਅਲਮੀਰਾ 'ਚ ਦੇਖ ਰਹੀ ਹਾਂ ਕਿ ਹੁਣ ਮੋਕਸ਼ੀ ਨੂੰ ਕਿਹੜੇ ਕੱਪੜੇ ਪਾਵਾਂ। ਉਸ ਹਿਸਾਬ ਨਾਲ ਕੀ ਦੇਖ ਰਹੀ ਹਾਂ, ਕੋਈ ਨਿਕਲ ਜਾਂਦਾ ਸੂਟ ਤਾਂ ਫਿਰ ਉਹਨੂੰ ਮੈਂ ਪ੍ਰੈਸ ਕਰਦੀ ਹਾਂ, ਕਿਉਂਕਿ ਮੈਂ ਮੋਕਸ਼ੀ ਨੂੰ ਪ੍ਰੈਸ ਕਰਕੇ ਹਮੇਸ਼ਾ ਕੱਪੜੇ ਪਾਉਂਦੀ ਹਾਂ, ਕਿਉਂਕਿ ਅੱਛਾ ਨਹੀਂ ਲੱਗਦਾ, ਹੈ ਨਾ। ਅਤੇ ਹੁਣ ਇਸ ਤੋਂ ਬਾਅਦ ਮੈਂ ਮੋਕਸ਼ੀ ਨੂੰ ਲੈ ਜਾਊਂਗੀ ਆਪਣੇ ਬੈੱਡਰੂਮ ਦੇ ਵਿੱਚ। ਮੈਂ ਉਹਨੂੰ ਕਹਿੰਦੀ ਹਾਂ, ਚਲੋ ਬੇਟਾ, ਹੁਣ ਮੈਂ ਤੈਨੂੰ ਤਿਆਰ ਕਰਦੀ ਹਾਂ। ਪਰ ਇਹ ਥੋੜ੍ਹਾ ਜਿਹਾ ਨਾ ਨੂੰ ਜਾਂ ਤਾਂ ਕਰਦੀ ਹੈ ਕਿ ਮੰਮਾ ਮੈਂ ਨਹੀਂ ਜਾਣਾ ਜਾਂ ਮੈਂ ਤਿਆਰ ਨਹੀਂ ਹੋਣਾ। ਕੱਪੜੇ ਵੀ ਬਹੁਤ ਔਖੇ ਪਾਉਂਦੀ ਹੈ, ਟੀ-ਸ਼ਰਟ ਲਾ ਲਓ, ਪੈਂਟ, ਕੁਛ ਵੀ, ਗੁੱਤ ਕੰਘਾ ਤਾਂ ਬਿਲਕੁਲ ਵੀ ਸਿਰ 'ਚ ਮਾਰਨ ਨਹੀਂ ਦਿੰਦੀ। ਕਹੇਗੀ ਮੇਰੇ ਬਹੁਤ ਮੰਮਾ ਦਰਦ ਹੁੰਦਾ, ਪੇਨ ਹੁੰਦਾ, ਐਵੇਂ ਕਹੀ ਜਾਏਗੀ। ਅਤੇ ਬਿਲਕੁਲ ਵੀ ਮੈਂ ਇਹਨੂੰ ਨਾਲ ਨਾਲ ਪਰਾਂਠੇ ਖਵਾਉਣ ਦੀ ਕੋਸ਼ਿਸ਼ ਕਰ ਰਹੀ ਸੀ ਵੀ ਕਿੰਨਾ ਚਿਰ ਹੋ ਗਿਆ ਇਹਨੂੰ ਦਿੱਤੀ ਹੋਈ ਹੈ, ਬੇਟਾ ਖਾ ਲੈ, ਨਹੀਂ ਖਾ ਰਹੀ ਸੀ। ਮੈਂ ਕਿਹਾ ਚਲੋ ਮੈਂ ਬਾਈਟ ਕਰਕੇ ਦੇਖ ਕੇ ਕੋਸ਼ਿਸ਼ ਕਰਦੀ ਹਾਂ ਵੀ ਕੀ ਪਤਾ ਖਾ ਲਏ, ਪਰ ਇਹ ਨਹੀਂ ਖਾ ਰਹੀ ਸੀਗੀ ਅਤੇ ਇਹਨੇ ਬਿਲਕੁਲ ਵੀ ਟੱਚ ਨਹੀਂ ਕਰੀ। ਮੈਂ ਫਿਰ ਸਾਈਡ 'ਤੇ ਰੱਖਤੀ ਵੀ ਮੈਂ ਪਹਿਲਾਂ ਇਹਨੂੰ ਰੈਡੀ ਕਰ ਲੈਂਦੀ ਹਾਂ ਸਕੂਲ ਲਈ, ਕਿਤੇ ਇਹ ਵੀ ਨਾ ਹੋ ਜੇ ਕਿ ਛਿੜ ਜੇ, ਕਿਤੇ ਸਕੂਲ ਲਈ ਵੀ ਰੈਡੀ ਨਾ ਹੋਵੇ। ਅਤੇ ਹੁਣ ਮੈਂ ਇਹਨੂੰ ਪੈਂਟ ਪਾ ਰਹੀ ਹਾਂ ਅਤੇ ਇਸ ਤੋਂ ਬਾਅਦ ਫਿਰ ਮੈਂ ਇਹਨੂੰ ਟੀ-ਸ਼ਰਟ ਪਾਉਂਗੀ ਅਤੇ ਵਿੱਚ ਵਿੱਚ ਮੈਂ ਇਹਨੂੰ ਇਹ ਵੀ ਕਹੂੰਗੀ ਕਿ ਬੇਟਾ ਜਲਦੀ ਪਾ ਲੈ ਕੱਪੜਾ, ਮੈਂ ਤੈਨੂੰ ਚੀਜ਼ੀ ਲੈ ਕੇ ਦਊਂਗੀ। ਮੈਂ ਐਵੇਂ ਕਹਿ ਰਹੀ ਸੀਗੀ ਕਿ ਚੀਜ਼ੀ ਲੈ ਕੇ ਦਊ, ਕਿਸੇ ਲਾਲਚ ਨਾਲ ਬੱਚਾ ਕੱਪੜੇ ਪਾ ਲਏ, ਪਰ ਇਹਨੂੰ ਕੋਈ ਲਾਲਚ ਨਹੀਂ, ਇਹਨੇ ਜੋ ਕਰਨਾ ਉਹੀ ਕਰਨਾ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਇਹ ਟੀ-ਸ਼ਰਟ ਨਹੀਂ ਪਾਉਂਦੀ, ਕਹੇਗੀ ਮੰਮਾ ਮੈਂ ਤਾਂ ਯਹੀ ਪਾ ਕੇ ਜਾਣੀ। ਮੈਂ ਕਿਹਾ ਨਹੀਂ ਬੇਟਾ, ਜੇ ਤੂੰ ਤੇਰੀ ਘਰ ਵਾਲੀ ਹੈ ਨਾ, ਇਹ ਨਹੀਂ ਪਾਉਣੀ, ਇਹ ਬਦਲ ਕੇ ਜਾਣੀ। ਫਿਰ ਭੱਜ ਜਾਂਦੀ ਹੈ ਕਿ ਨਹੀਂ ਮੰਮਾ ਮੈਂ ਇਹੀ ਪਾ ਕੇ ਜਾਣੀ। ਮੈਂ ਕਿਹਾ ਨਹੀਂ ਬੇਟਾ, ਦੇਖੋ ਕਿਤਨੀ ਸੁੰਦਰ ਹੈ, ਮੈਂ ਦਿਖਾਊਂਗੀ ਟੀ-ਸ਼ਰਟ ਕਿ ਦੇਖੋ ਬੇਟਾ ਕਿਤਨੀ ਸੁੰਦਰ ਹੈ, ਇਹ ਪਹਿਨ ਲਓ, ਪਹਿਨ ਲਓ। ਫਿਰ ਮੈंने ਕਹਾ ਕਿ ਸਭੀ ਤੈਨੂੰ ਦੇਖ ਰਹੇ हैं, ਸਭੀ ਦੇਖ ਰਹੇ ਹੈ ਕਿ ਇਹ ਐਸੀ ਜਾਤੀ ਹੈ ਸਕੂਲ। ਤਾਂ ਫਿਰ ਉਹ ਕਹਿੰਦੀ ਚਲੋ ਠੀਕ ਹੈ, ਚੇਂਜ ਕਰ ਦਿਓ। ਫਿਰ ਮੈਂ ਇਹਦੀ ਚੇਂਜ ਕੀਤੀ ਟੀ-ਸ਼ਰਟ ਅਤੇ ਉਸ ਤੋਂ ਬਾਅਦ ਫਿਰ ਮੈਂ ਇਹਦੀ ਕੰਘਾ ਕਰਨ ਲੱਗ ਜਾਂਦੀ ਹਾਂ, ਕਿਉਂਕਿ ਵਾਲਾਂ ਨੂੰ ਤਾਂ ਬਿਲਕੁਲ ਵੀ ਟੱਚ ਨਹੀਂ ਕਰਨ ਦਿੰਦੀ ਕਿ ਮੰਮਾ ਨਹੀਂ ਦਰਦ ਹੁੰਦਾ, ਪੇਨ, ਪਤਾ ਨਹੀਂ ਇੰਨਾ ਪੇਨ ਕਿਉਂ ਹੁੰਦਾ, ਇਹਦੇ ਹੱਥ ਜਮਾਂ ਨਹੀਂ ਲਾਉਣ ਦਿੰਦੀ। ਮੈਂ ਇਹਨਾਂ ਨੂੰ ਕਿਹਾ ਵੀ ਸੀ ਮੰਨੂ ਨੂੰ ਕਿ ਇਹਦੀ ਕਟਿੰਗ ਕਰਾ ਦਿੰਦੇ ਹਾਂ, ਕਟਿੰਗ ਕਰਾ ਦੇ। ਮੰਨੂ ਕਹਿੰਦੇ ਨਹੀਂ, ਇਹਦੇ ਵਾਲ ਵਧਾਉਣੇ ਆ, ਫਿਰ ਕਟਿੰਗ ਵੀ ਨਹੀਂ ਕਰਨ ਦਿੰਦੇ। ਤਾਂ ਫਿਰ ਉਹੀ ਆ, ਹੁਣ ਔਖਾ ਤਾਂ ਬਹੁਤ ਹੁੰਦਾ ਗੁੱਤ ਕਰਨ ਲੱਗਿਆ, ਪਰ ਇਹ ਹੈ ਕਿ ਗੁੱਤਾ ਕਰਦੇ ਆ ਉਹਦੇ ਵਾਲ ਵਧਣਗੇ, ਸੋਹਣੇ ਲੱਗਦੇ ਆ, ਹੈ ਨਾ, ਬੱਚੇ ਦੇ ਵਾਲ ਸੋਹਣੇ ਲੱਗਦੇ ਆ ਕਿ ਗੁੱਤਾਂ ਕੀਤੀਆਂ ਹੋਣ। ਅਤੇ ਇਸ ਤੋਂ ਬਾਅਦ ਮੈਂ ਇਹਨੂੰ ਫਿਰ ਸਕੂਲ ਭੇਜ ਦਿੰਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਜ਼ਿਆਦਾ ਰਿਕਾਰਡ ਨਹੀਂ ਕੀਤਾ, ਸਕੂਲ ਭੇਜਿਆ, ਮੰਨੂ ਲੈ ਗਏ ਸੀ, ਇਹਨੂੰ ਛੱਡ ਆਏ ਸੀ। ਮੰਨੂ ਨਹਾਉਣ ਲੱਗੇ ਸੀਗੇ ਆਪਣਾ ਸ਼ੋਪ 'ਤੇ ਜਾਣ ਵਾਸਤੇ ਅਤੇ ਕਹਿੰਦੀ ਪਾਪਾ ਮੈਂ ਵੀ ਨਹਾਉਣਾ, ਰੈਡੀ ਹੋਣ ਤੋਂ ਬਾਅਦ ਵੀ ਮੈਂ ਵੀ ਨਹਾਉਣਾ ਪਾਪਾ। ਅਤੇ ਮੈਂ ਇਹਨੂੰ ਨਹਿਲਾਇਆ ਨਹੀਂ ਸੀਗਾ ਕਿਉਂਕਿ ਠੀਕ ਨਹੀਂ ਸੀਗੀ, ਕਾਫੀ 3-4 ਦਿਨਾਂ ਤੋਂ ਉਹਨੂੰ ਕੋਲਡ ਹੋਇਆ ਪਿਆ। ਫਿਰ ਮੈਨੂੰ ਐਵੇਂ ਸੀ ਕਿ ਸੁਬਹ ਸੁਬਹ ਨਹਿਲਾਉਂਗੀ, ਫਿਰ ਨਾ ਬਿਮਾਰ ਹੋ ਜੇ, ਅਤੇ ਇਸ ਕਰਕੇ ਮੈਂ ਨਹੀਂ ਨਹਿਲਾਇਆ ਸੀ। ਜਦੋਂ ਇਹਦੇ ਪਾਪਾ ਨਹਾਉਣ ਲੱਗੇ ਤਾਂ ਕਹਿੰਦੀ ਪਾਪਾ ਮੈਂ ਵੀ ਨਹਾਉਣਾ, ਅਤੇ ਇਸ ਕਰਕੇ ਫਿਰ ਮੈਨੂੰ ਕਹਿੰਦੇ ਚੱਲ ਅੱਜ ਮੈਂ ਹੀ ਛੱਡ ਆਉਂਦਾ ਸਕੂਲ, ਬਾਅਦ 'ਚ ਆ ਕੇ ਨਹਾ ਲੂੰਗਾ।
ਤੇ ਫਿਰ ਮੰਨੂ ਛੱਡ ਆਈ ਸੀ ਇਹਨੂੰ ਸਕੂਲ। ਤੇ ਹੁਣ ਫਿਰ ਮੈਂ ਇਹਨੂੰ ਸਕੂਲ ਛੱਡਣ ਜਾਂਦੇ ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਕੰਮ ਮੇਰਾ ਕਿਚਨ ਦਾ ਹੁੰਦਾ। ਕਿਚਨ ਜਾ ਕੇ ਆਪਣੇ ਜਿਹੜੇ ਬਰਤਨ ਪਏ ਆ ਚਾਹ ਵਾਲੇ ਜਾਂ ਕੋਈ, ਪਹਿਲਾਂ ਉਹ ਵਾਲੇ ਸਾਫ਼ ਕਰੂੰਗੀ ਮੈਂ। ਉਸ ਤੋਂ ਬਾਅਦ ਫਿਰ ਕਿਚਨ ਦੀ ਕਲੀਨਿੰਗ ਕਰਕੇ ਜਿਹੜੇ ਮੇਰੇ ਰੂਟੀਨ ਦੇ ਕੰਮ ਨੇ ਉਹ ਸ਼ੁਰੂ ਕਰ ਦੂੰਗੀ। ਸੋ ਹਾਂਜੀ ਫਰੈਂਡਸ, ਤੇ ਹੁਣ ਮੈਂ ਆ ਜਾਂਦੀ ਹਾਂ ਆਪਣੇ ਕਿਚਨ ਦੇ ਵਿੱਚ। ਤੇ ਮੈਂ ਸਭ ਤੋਂ ਪਹਿਲਾਂ ਪਾਪਾ ਨੂੰ ਪੁੱਛਿਆ ਕਿ ਤੁਸੀਂ ਨਾਸ਼ਤੇ ਦੇ ਵਿੱਚ ਕੀ ਲੈਣਾ, ਪਰੌਂਠੀ ਬਣਾ ਦਾਂ ਜਾਂ ਕੁਛ ਹੋਰ? ਪਾਪਾ ਕਹਿੰਦੇ ਮੈਂ ਤੇ ਚਿਲੜਾ ਖਾਣਾ ਵੇਸਣ ਦਾ, ਤੇ ਮੈਂ ਪਾਪਾ ਨੂੰ ਚਿਲੜਾ ਦੇ ਰਹੀ ਹਾਂ ਵੇਸਣ ਦਾ ਬਣਾ ਕੇ। ਤੇ ਮੰਨੂ ਨਾਸ਼ਤਾ ਨਹੀਂ ਕਰਕੇ ਗਏ, ਕਹਿੰਦੇ ਮੈਨੂੰ ਭੁੱਖ ਨਹੀਂ ਹੈਗੀ। ਅਧਿਕਤਰ ਉਹ ਨਾਸ਼ਤਾ ਘੱਟ ਹੀ ਕਰਦੇ, ਸੁਬਹ ਕਦੇ ਖਾ ਕੇ ਨਹੀਂ ਜਾਂਦੇ, ਬਹੁਤ ਘੱਟ ਖਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਆ ਗਈ ਸੀ ਆਪਣੇ ਕਿਚਨ ਦੇ ਵਿੱਚ ਤੇ ਪਾਪਾ ਨੂੰ ਦਿੱਤਾ ਚਿਲੜਾ ਬਣਾ ਕੇ। ਚਿਲੜਾ ਬਣਾਉਣ ਤੋਂ ਬਾਅਦ ਫਿਰ ਮੈਂ ਆਪਣੀ ਸਬਜ਼ੀ ਕੱਟ ਕਰਨ ਲੱਗ ਗਈ, ਕਿਉਂਕਿ ਸ਼ਿਮਲਾ ਮਿਰਚ ਤਾਂ ਮੈਂ ਆਪ ਹੀ ਕੱਟ ਕਰਦੀ ਹਾਂ ਹਿਸਾਬ ਨਾਲ ਵੀ ਕਿਸ ਹਿਸਾਬ ਨਾਲ ਕੱਟਣੀ ਹੈ। ਤੇ ਫਿਰ ਹੁਣ ਸ਼ਿਮਲਾ ਮਿਰਚ ਕੱਟ ਕਰ ਰਹੀ ਹਾਂ, ਨਾਲ ਆਲੂ ਪਿਆਜ਼ ਸਭ ਕੱਟ ਕਰਕੇ ਮੈਂ ਫਿਰ ਲਾਸਟ ਵਿੱਚ ਤੜਕਾ ਲਗਾ ਲੂੰਗੀ। ਮੈਨੂੰ ਐਵੇਂ ਹੁੰਦਾ ਕਿ ਜਾਂ ਤਾਂ ਮੈਂ ਪਹਿਲਾਂ ਸਬਜ਼ੀ ਬਣਾ ਲਾਂ ਜਾਂ ਮੈਂ ਪਹਿਲਾਂ ਝਾੜੂ ਪੋਚਾ ਲਗਾ ਲਾਂ। ਇਹ ਮੇਰੇ ਦੋ ਕੰਮ ਪਹਿਲਾਂ ਨੇ, ਕਿਉਂਕਿ ਦੁਪਹਿਰੇ ਇਹਨਾਂ ਦੀ ਰੋਟੀ ਜਾਂਦੀ ਹੈ ਤੇ ਫਿਰ ਇਹ ਹੈ ਕਿ ਮੋਕਸ਼ੀ ਦਾ ਵੀ ਕੋਈ ਪਤਾ ਨਹੀਂ, ਆ ਕੇ ਬਾਅਦ 'ਚ ਮੈਨੂੰ ਕਰਨ ਦੇਵੇ ਨਾ ਕਰਨ ਦੇਵੇ। ਤੇ ਮੈਂ ਸਭ ਤੋਂ ਪਹਿਲਾਂ ਜਾਂ ਤਾਂ ਸਬਜ਼ੀ ਬਣਾ ਲੈਂਦੀ ਜਾਂ ਸਫਾਈਆਂ ਕਰ ਲੈਂਦੀ, ਕਿਉਂਕਿ ਮੇਰੇ ਇਹ ਦੋ ਕੰਮ ਮੇਨ ਨੇ, ਹੈ ਨਾ। ਇਹ ਪਹਿਲਾਂ ਹੋ ਜਾਣ ਤਾਂ ਫਿਰ ਮੈਨੂੰ ਇਹ ਹੁੰਦਾ ਕਿ ਚਲੋ ਸ਼ਾਂਤੀ ਨਾਲ ਆਰਾਮ ਨਾਲ ਵੀ ਇਹ ਕੰਮ ਹੋ ਗਏ, ਕਿਉਂਕਿ ਮੋਕਸ਼ੀ ਆ ਜਾਂਦੀ ਤਾਂ ਪੋਚਾ ਵੀ ਨਹੀਂ ਲਾ ਦਿੰਦੀ, ਉਹ ਪੋਚੇ 'ਚ ਹੱਥ ਮਾਰੀ ਜਾਂਦੀ ਹੁੰਦੀ ਹੈ। ਤੇ ਫਿਰ ਮੈਨੂੰ ਐਵੇਂ ਹੁੰਦਾ ਕਿ ਜਿੰਨਾ ਮੈਂ ਕੰਮ ਉਹਦੇ ਆਉਣ ਤੋਂ ਪਹਿਲਾਂ ਨਿਬੇੜ ਲਾਂ ਉਹ ਵਧੀਆ ਗੱਲ ਹੈ, ਕਿਉਂਕਿ ਇੱਥੇ 11 ਵਜੇ ਪਏ ਸੀ ਕਰੀਬ ਤੇ ਮੈਂ ਸਬਜ਼ੀ ਨੂੰ ਤੜਕਾ ਲਗਾ ਰਹੀ ਸੀ। ਤੇ ਮੈਂ ਕਿਹਾ ਵੀ ਚੱਲ ਫਟਾਫਟ ਤੜਕਾ ਲਾ ਲੈਂਦੀ ਹਾਂ, ਪਤਾ ਹੀ ਨਹੀਂ ਲੱਗਦਾ ਮੋਕਸ਼ੀ ਜਾਣ ਤੋਂ ਬਾਅਦ 3 ਘੰਟੇ ਕਿਵੇਂ ਬੀਤ ਜਾਂਦੇ ਆ। 9 ਵਜੇ ਜਾਂਦੀ ਹੈ ਤੇ 12 ਵਜੇ ਆਉਂਦੀ ਹੈ ਉਹ, ਤੇ ਮੈਨੂੰ ਪਤਾ ਹੀ ਨਹੀਂ ਲੱਗਦਾ ਕੰਮ ਦੇ ਵਿੱਚ ਕਿਵੇਂ ਬੀਤ ਜਾਂਦਾ। ਤੇ ਉਸ ਤੋਂ ਬਾਅਦ ਮੈਂ ਤੜਕਾ ਲਗਾ ਰਹੀ ਹਾਂ। ਸਭ ਤੋਂ ਪਹਿਲਾਂ ਮੈਂ ਓਇਲ ਪਾਇਆ, ਓਇਲ ਨੂੰ ਕੀਤਾ ਥੋੜ੍ਹਾ ਜਿਹਾ ਗਰਮ, ਚੰਗੀ ਤਰ੍ਹਾਂ ਸਾੜਿਆ। ਸਰ੍ਹੋਂ ਦਾ ਤੇਲ ਹੈ ਨਾ ਜਿਹੜਾ, ਉਹਨੂੰ ਚੰਗੀ ਤਰ੍ਹਾਂ ਸਾੜਨਾ ਹੀ ਪੈਂਦਾ, ਨਹੀਂ ਤਾਂ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਨਾ ਤੇਲ ਦੀ। ਤੇ ਫਿਰ ਮੈਂ ਆਪਣਾ ਜੀਰਾ ਪਾਇਆ, ਜੀਰੇ ਨੂੰ ਚੰਗੀ ਤਰ੍ਹਾਂ ਭੁੰਨਿਆ। ਭੁੰਨਣ ਤੋਂ ਬਾਅਦ ਫਿਰ ਮੈਂ ਪਿਆਜ਼ ਪਾਏ ਲੰਬੇ ਲੰਬੇ ਕੱਟੇ ਹੋਏ, ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨੂਗੀ। ਤੇ ਫਿਰ ਮੈਂ ਆਪਣਾ ਟਮਾਟਰ ਦੇ ਨਾਲ ਕੀ ਕਹਿੰਦੇ ਨੇ ਮਿਰਚ, ਹਰੀ ਮਿਰਚ ਕੱਟੀ ਹੋਈ ਸੀ, ਉਹ ਪਾ ਦਿੱਤੀ। ਪਾ ਕੇ ਆਪਣੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨੂਗੀ। ਵਧੀਆ ਤਰੀਕੇ ਨਾਲ ਭੁੰਨ ਕੇ ਉਸ ਤੋਂ ਬਾਅਦ ਮੈਂ ਆਪਣੇ ਮਸਾਲੇ ਮਸੂਲੇ ਸਭ ਕੁਛ ਪਾ ਕੇ, ਆਲੂ ਸ਼ਿਮਲਾ ਮਿਰਚ ਪਾ ਕੇ ਚੰਗੀ ਤਰ੍ਹਾਂ ਕਵਰ ਕਰਕੇ ਰੱਖ ਦੂੰਗੀ। ਤੇ ਫਿਰ ਉਸ ਤੋਂ ਬਾਅਦ ਮੈਂ ਹੋਰ ਕੰਮ ਕਰਨ ਲੱਗ ਜਾਂਦੀ ਹਾਂ, ਕਿਉਂਕਿ ਮੈਂ ਫਟਾਫਟ ਲੱਗੀ ਹੋਈ ਸੀ ਕਿ ਮੈਨੂੰ ਐਵੇਂ ਸੀ ਕਿ ਮੈਂ ਫਟਾਫਟ ਨਹਾ ਵੀ ਲਵਾਂ ਮੋਕਸ਼ੀ ਦੇ ਆਉਣ ਤੋਂ ਪਹਿਲਾਂ ਪਹਿਲਾਂ। ਅਤੇ ਜਿੰਨੇ ਕੰਮ ਹੁੰਦੇ ਆ, ਵਧੀਆ ਗੱਲ ਹੈ। ਜੇ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਪਹਿਲੀ ਵਾਰ ਦੇਖ ਰਹੇ ਨੇ। ਬਾਕੀ ਤੁਸੀਂ ਸਾਰੇ ਮੈਨੂੰ ਰੋਜ਼ ਦੇਖਦੇ ਹੀ ਹੋ ਜਿਹੜੇ ਦੇਖਦੇ ਨੇ, ਅਤੇ ਮੇਰਾ ਰੂਟੀਨ ਕਿੱਦਾਂ ਹੈ, ਮੈਂ ਕਿਵੇਂ ਰਹਿੰਦੀ ਹਾਂ ਆਪਣੀ ਫੈਮਿਲੀ ਦੇ ਵਿੱਚ, ਮੇਰੇ ਫੈਮਿਲੀ ਮੈਂਬਰਸ ਨੂੰ ਜਾਣਦੇ ਹੋ, ਸਭ ਨੂੰ ਜਾਣਦੇ ਹੋ ਤੁਸੀਂ, ਹੈ ਨਾ। ਅਤੇ ਜਿਹੜਾ ਕੋਈ ਨਹੀਂ ਜਾਣਦਾ ਜਾਂ ਜਾਣਨਾ ਚਾਹੁੰਦਾ ਹੈ ਕਿਹੜੀ ਟੋਪਿਕ 'ਤੇ ਕਿਸੇ ਨੂੰ ਕੀ ਵੀਡੀਓ ਚਾਹੀਦੀ ਹੈ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਮੈਂ ਉਸ ਤਰ੍ਹਾਂ ਤੁਹਾਡੇ ਲਈ ਵੀਡੀਓ ਜ਼ਰੂਰ ਬਣਾਉਂਗੀ। ਅਤੇ ਮੈਨੂੰ ਹੁਣ ਪਿਆਰਾ ਜਿਹਾ ਕਮੈਂਟ ਕਰ ਦਿਓ ਵੀ ਜਿਹੜੀ ਮੈਂ ਹੁਣ ਤੁਸੀਂ ਮੈਨੂੰ ਦੇਖ ਰਹੇ ਹੋ ਅਤੇ ਤੁਹਾਨੂੰ ਮੈਂ ਕਿਵੇਂ ਦੀ ਲੱਗ ਰਹੀ ਹਾਂ, ਹੈ ਨਾ। ਅਤੇ ਮੈਨੂੰ ਸੁਜੈਸ਼ਨ ਦਿਆ ਕਰੋ ਥੋੜ੍ਹਾ ਜਿਹਾ, ਤਾਂ ਹੀ ਕੁਛ ਸਮਝ 'ਚ ਆਏਗਾ ਕਿ ਮੇਰੇ ਜਿਹੜੇ ਵਿਊਜ਼ ਨੇ, ਮੇਰੇ ਸਬਸਕ੍ਰਾਈਬਰ ਨੇ, ਉਹਨਾਂ ਨੂੰ ਕੀ ਪਸੰਦ ਆ ਨਾ, ਉਸ ਟਾਈਪ ਦੀ ਮੈਂ ਵੀਡੀਓ ਤੁਹਾਡੇ ਲਈ ਜ਼ਰੂਰ ਲਿਆਵਾਂ। ਅਤੇ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਤੁਹਾਨੂੰ ਹੈਪੀ ਹੈਪੀ ਰੱਖਾਂ ਅਤੇ ਅਸੀਂ ਵੀ ਹੈਪੀ ਹੈਪੀ ਰਹੀਏ ਤੁਹਾਡੇ ਨਾਲ। ਸੋ ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਫਿਰ ਹੁਣ ਮੈਂ ਸਾਰੀ ਡਸਟਿੰਗ ਫਸਟਿੰਗ ਕਰਕੇ ਕਲੀਨਿੰਗ ਮੇਰੀ ਸਾਰੀ ਹੋ ਗਈ। ਉਸ ਤੋਂ ਬਾਅਦ ਫਿਰ ਮੈਂ ਮਾਰੂੰਗੀ ਸਾਰੇ ਘਰ ਦੇ ਵਿੱਚ ਝਾੜੂ। ਅਤੇ ਸਭ ਤੋਂ ਪਹਿਲਾਂ ਆਪਣੇ ਰੂਮ ਦੇ ਵਿੱਚ ਝਾੜੂ ਮਾਰ ਰਹੀ ਸੀਗੀ ਅਤੇ ਨਾਲ ਨਾਲ ਫਿਰ ਮੈਂ ਆਪਣੀ ਸਾਰੀ ਲੋਬੀ ਦੇ ਵਿੱਚੋਂ ਝਾੜੂ ਮਾਰਿਆ ਅਤੇ ਸਾਰੇ ਘਰ ਦੇ ਵਿੱਚੋਂ ਝਾੜੂ ਮਾਰ ਕੇ ਉਸ ਤੋਂ ਬਾਅਦ ਪਤਾ ਮੈਨੂੰ ਕੀ ਹੋਇਆ, ਬਹੁਤ ਤੇਜ਼ ਲੱਗੀ ਸੀ ਭੁੱਖ। ਫਿਰ ਮੇਰੇ 'ਚ ਹਿੰਮਤ ਨਹੀਂ ਰਹੀ ਕਿ ਮੈਂ ਹੁਣ ਪੋਚਾ ਵੀ ਲਾ ਲਾਂ, ਕਿਉਂਕਿ 10:30 ਤੋਂ ਜ਼ਿਆਦਾ ਟਾਈਮ 11 ਵਜੇ ਹੀ ਪਏ ਸੀ ਆਲਮੋਸਟ, ਅਤੇ ਮੈਨੂੰ ਇੰਨੀ ਭੁੱਖ ਲੱਗੀ ਪਈ ਸੀ ਨਾ, ਅਤੇ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ, ਮੈਂ ਝਾੜੂ ਵੀ ਮਸਾਂ ਕੱਢਿਆ। ਅਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਲਈ ਰੋਟੀ ਪਕਾਈ। ਰੋਟੀ ਪਕਾਉਣ ਤੋਂ ਬਾਅਦ ਫਿਰ ਮੈਂ ਸਭ ਤੋਂ ਪਹਿਲਾਂ ਨਾਸ਼ਤਾ ਹੀ ਕੀਤਾ, ਫਿਰ ਮੈਂ ਪੋਚਾ ਲਾਇਆ, ਫਿਰ ਸਾਰੇ ਕੰਮ ਕਰੇ। ਮੈਨੂੰ ਬਸ ਭੁੱਖ ਨਹੀਂ ਬਰਦਾਸ਼ਤ ਹੁੰਦੀ, ਮੈਂ ਸਭ ਕੁਛ ਹੈਂਡਲ ਕਰ ਲੈਂਦੀ ਹਾਂ, ਹੈ ਨਾ, ਕੋਈ ਵੀ ਕੰਮ ਕੁਛ ਵੀ, ਪਰ ਜਿਹੜੀ ਭੁੱਖ ਹੈ ਨਾ, ਇਹ ਨਹੀਂ ਮੈਂ ਬਰਦਾਸ਼ਤ ਕਰ ਸਕਦੀ, ਕਿਉਂਕਿ ਖਾਏ ਬਿਨਾਂ, ਕਿਉਂਕਿ ਸਵੇਰ ਦੀ ਨਾ ਮੈਂ ਇੱਕ ਚਾਹ ਪੀਤੀ ਸੀ, ਚਾਹ ਨਾਲ ਵੀ ਥੋੜ੍ਹਾ ਜਿਹਾ ਭੁਜੀਆ ਹੀ ਲਿਆ ਸੀ। ਅੱਗੇ ਮੈਂ ਰਸ ਹੋਵੇ ਤਾਂ ਬਿਸਕਿਟ ਹੋਵੇ ਕੁਛ ਲੈ ਲੈਂਦੀ ਹਾਂ, ਅੱਜ ਮੈਂ ਕੁਛ ਨਹੀਂ ਲਿਆ ਅਤੇ ਹੁਣ ਮੈਨੂੰ ਬਹੁਤ ਤੇਜ਼ ਭੁੱਖ ਲੱਗੀ ਹੋਈ ਸੀਗੀ ਅਤੇ ਮੈਂ ਕਿਹਾ ਫਟਾਫਟ ਪਹਿਲਾਂ ਰੋਟੀ ਖਾ ਲਾਂ, ਉਸ ਤੋਂ ਬਾਅਦ ਫਿਰ ਹੋਰ ਕੰਮ ਕਰੂੰਗੀ। ਅਤੇ ਤੁਸੀਂ ਦੇਖੋ ਮੈਂ ਰੋਟੀ ਪਕਾ ਰਹੀ ਹਾਂ ਅਤੇ ਨਾਲ ਮੇਰੀ ਸਬਜ਼ੀ ਰੱਖੀ ਪਈ ਹੈ।
11 ਵਜੇ ਹੀ ਪਏ ਸੀਗੇ ਅਤੇ ਸਬਜ਼ੀ ਬਣੀ ਜਾਂਦੀ ਨਾਲ ਨਾਲ। ਮੈਂ ਸਿਮ ਗੈਸ 'ਤੇ ਰੱਖ ਦਿੰਦੀ ਹੁੰਦੀ ਹਾਂ ਵੀ ਵਧੀਆ ਆਪੇ ਬਣਦੀ ਰਹਿੰਦੀ ਹੈ, ਸਗੋਂ ਸਿਮ ਗੈਸ 'ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ। ਅਤੇ ਹੁਣ ਮੈਂ ਫਟਾਫਟ ਰੋਟੀ ਖਾਊਂਗੀ, ਨਾਲ ਮੈਂ ਸਕੈਸ਼ ਬਣਾ ਲਿਆ ਸੀਗਾ, ਕਿਉਂਕਿ ਸਕੈਸ਼ ਅਸੀਂ ਸੁਬਹ ਸੁਬਹ ਸਾਰੇ ਪੀਂਦੇ ਹੀ ਹਾਂ ਅਤੇ ਮੈਂ ਬਣਾ ਕੇ ਰੱਖ ਲੈਂਦੀ ਹਾਂ, ਜਿਵੇਂ ਕੋਈ ਆਉਂਦਾ ਰਹਿੰਦਾ ਉਹਨੂੰ ਮੈਂ ਸਕੈਸ਼ ਦਿੰਦੀ ਰਹਿੰਦੀ ਹਾਂ, ਪੀਂਦੇ ਰਹਿੰਦੇ ਹਾਂ। ਅਤੇ ਹੁਣ ਆਪਣਾ ਮੈਂ ਰੋਟੀ ਖਾ ਕੇ ਇੱਧਰ ਉੱਧਰ ਦੇਖ ਰਹੀ ਸੀ ਵੀ ਹੁਣ ਕੀ ਕੰਮ ਰਹਿੰਦਾ, ਨਜ਼ਰ ਆਏ ਕੋਈ ਕੰਮ, ਅਤੇ ਬਸ ਐਵੇਂ ਹੀ ਦੇਖ ਦੇਖਦੇ ਆਪਣਾ ਨਾਲੇ ਨਾਸ਼ਤਾ ਕਰ ਲੈਂਦੀ ਹਾਂ ਅਤੇ ਨਾਲੇ ਦੇਖਦੀ ਰਹਿੰਦੀ ਹਾਂ। ਉਸ ਤੋਂ ਬਾਅਦ ਫਿਰ ਮੈਂ ਆਪਣਾ ਆਉਂਦੀ ਹੈ ਵਾਰੀ ਮੇਰੇ ਪੋਚੇ ਦੀ। ਪੋਚਾ ਮੈਂ ਬੈਠ ਕੇ ਹੀ ਲਗਾਉਂਦੀ ਹਾਂ, ਕਿਉਂਕਿ ਮੈਨੂੰ ਸਟੈਂਡ ਨਾਲ ਮਜ਼ਾ ਹੀ ਨਹੀਂ ਆਉਂਦਾ, ਸਾਨੂੰ ਅੱਛਾ ਨਹੀਂ ਲੱਗਦਾ। ਅਸੀਂ ਸਾਰੇ ਜਿੰਨੇ ਵੀ ਸਾਡੇ ਘਰ ਦੇ ਮੈਂਬਰ ਅਸੀਂ ਸਾਰੇ ਬੈਠ ਕੇ ਹੀ ਲਾਉਂਦੇ ਹਾਂ ਪੋਚੇ। ਅਤੇ ਮੈਂ ਬੈਠ ਕੇ ਪੋਚਾ ਲਗਾ ਰਹੀ ਹਾਂ ਅਤੇ ਆਪਣੇ ਸਾਰੇ ਰੂਮਸ ਦੇ ਵਿੱਚੋਂ ਚੰਗੀ ਤਰ੍ਹਾਂ ਲਗਾ ਲੂੰਗੀ। ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਆਊਂਗੀ ਸਿੱਧਾ, ਕਿਉਂਕਿ ਫਿਰ ਮੈਨੂੰ ਐਵੇਂ ਸੀਗਾ ਕਿ ਮੈਂ ਫਟਾਫਟ ਕੰਮ ਕਰਕੇ ਨਹਾ ਲਾਂ, ਵੀ ਮੈਨੂੰ ਐਵੇਂ ਸੀ ਕਿ ਗਰਮੀ ਵੀ ਬਹੁਤ ਹੋਈ ਪਈ ਸੀਗੀ। ਇੱਕ ਤਾਂ ਅੱਜ ਕੱਲ੍ਹ ਮੌਸਮ ਦਾ ਕੁਛ ਸਮਝ ਨਹੀਂ ਆ ਰਿਹਾ, ਕਦੇ ਗਰਮੀ ਹੋ ਜਾਂਦੀ ਹੈ ਅਤੇ ਕਦੇ ਵਧੀਆ ਮੌਸਮ ਬਾਹਰ ਹੋ ਜਾਂਦਾ, ਕੁਛ ਸਮਝ ਹੀ ਨਹੀਂ ਆ ਰਿਹਾ। ਹੁਣ ਵੀ ਥੋੜ੍ਹੀ ਦੇਰ ਪਹਿਲਾਂ ਬਹੁਤ ਹਵਾ ਚੱਲ ਰਹੀ ਸੀਗੀ ਬਾਹਰ, ਅਤੇ ਕਦੇ ਗਰਮੀ ਹੋ ਜਾਂਦੀ ਹੈ, ਕਦੇ ਹਵਾ ਹੋ ਜਾਂਦੀ ਹੈ, ਕੁਛ ਸਮਝ ਨਹੀਂ ਆਉਂਦਾ। ਅਤੇ ਜਦੋਂ ਮੈਂ ਪੋਚਾ ਲਗਾ ਰਹੀ ਸੀ ਉਦੋਂ ਗਰਮੀ ਬਹੁਤ ਹੋਈ ਪਈ ਸੀ, ਕਿਉਂਕਿ ਜਦੋਂ ਆਪਾਂ ਕੰਮ ਕਰਦੇ ਆਟੋਮੈਟਿਕ ਆਪਾਂ ਨੂੰ ਗਰਮੀ ਲੱਗਦੀ ਆ, ਹੈ ਨਾ, ਪਸੀਨਾ ਤਾਂ ਆਉਂਦਾ ਹੀ ਆਉਂਦਾ। ਫਿਰ ਮੈਨੂੰ ਐਂ ਹੁੰਦਾ ਮੈਂ ਸਾਰੇ ਕੰਮ ਕਰਕੇ ਫਿਰ ਹੀ ਨਹਾਵਾਂ। ਫਿਰ ਮੈਂ ਆਪਣਾ ਨਹਾ ਕੇ ਆਉਂਦੀ ਹਾਂ। ਆਪਣਾ ਅੱਜ ਮੈਂ ਹੈੱਡ ਵਾਸ਼ ਕਰਿਆ ਸੀਗਾ, ਕਿਉਂਕਿ ਬਹੁਤ ਹਫ਼ਤਾ ਹੋ ਹੀ ਗਿਆ ਸੀਗਾ ਹੈੱਡ ਵਾਸ਼ ਕਰੇ ਨੂੰ, ਅਤੇ ਫਿਰ ਮੈਂ ਕਿਹਾ ਚੱਲ ਕਰ ਹੀ ਲੈਂਦੀ ਹਾਂ। ਅਤੇ ਫਿਰ ਉਹ ਕਰਕੇ ਆਪਣਾ ਉਸ ਤੋਂ ਬਾਅਦ ਫਿਰ ਮੋਕਸ਼ੀ ਆ ਗਈ ਸੀ ਸਕੂਲੋਂ, ਅਤੇ ਮੋਕਸ਼ੀ ਨਾਲ ਟਾਈਮ ਸਪੈਂਡ ਕਰਿਆ, ਕਿਉਂਕਿ ਮੋਕਸ਼ੀ ਨੂੰ ਨਾ ਤਾਂ ਉਹ ਕੁਛ ਖਾਂਦੀ ਚੱਜ ਦਾ, ਘਰ ਦੀ ਤਾਂ ਚੀਜ਼ ਬਹੁਤ ਘੱਟ ਖਾਂਦੀ ਹੈ। ਜਿਵੇਂ ਰੋਟੀ ਮੈਂ ਮਸਾਂ ਧੱਕੇ ਨਾਲ ਖਵਾਈ ਦਾ ਉਹਨੂੰ ਸਕੂਲ, ਇਸ ਕਰਕੇ ਪਰਾਂਠੀ ਪਾਉਂਦੀ ਹਾਂ ਕਿ ਮੈਡਮ ਨੂੰ ਐ ਮੈਡਮ ਖਵਾ ਦਿੰਦੀ ਸਾਨੂੰ ਪਰਾਂਠੀ, ਡਰ ਦੇ ਮਾਰੇ 'ਚ ਬੱਚਾ ਖਾ ਹੀ ਲੈਂਦਾ, ਹੈ ਨਾ। ਅਤੇ ਬਸ ਹੁਣ ਮੈਂ ਆਪਣਾ ਇੱਥੇ ਕਰ ਰਹੀ ਹਾਂ ਸਫਾਈਆਂ। ਸਫਾਈਆਂ ਕਰਨ ਤੋਂ ਬਾਅਦ ਮੈਂ ਫਟਾਫਟ ਭੱਜੀ ਜਾਊਂਗੀ ਅਤੇ ਆਪਣਾ ਨਹਾ ਕੇ ਆਊਂਗੀ। ਆ ਦੇਖੋ ਹੁਣ ਤੁਸੀਂ, ਮੈਂ ਨਹਾ ਆਈ ਅਤੇ ਆਪਣੇ ਹੁਣ ਮੈਂ ਹੈਡ ਨੂੰ ਚੰਗੀ ਤਰ੍ਹਾਂ ਜਿਹੜੇ ਮੇਰਾ ਪਾਣੀ ਹੈ ਵਾਲਾਂ 'ਚ ਉਹ ਸੁਕਾ ਰਹੀ ਹਾਂ ਕਿ ਸੁੱਕ ਜੇ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਨੂੰ ਡਰਾਇਰ ਦੀ ਵੀ ਲੋੜ ਨਹੀਂ ਪੈਂਦੀ, ਆਪੇ ਸੁੱਕ ਜਾਂਦਾ ਸੀ। ਸਰਦੀਆਂ ਦੇ ਵਿੱਚ ਠੰਡ ਲੱਗਦੀ ਹੈ ਤਾਂ ਆਪਾਂ ਡਰਾਇਰ ਕਰ ਲਈਦੇ ਹੇਅਰ ਨੂੰ। ਅਤੇ ਹੁਣ ਮੈਂ ਆਪਣਾ ਟਾਵਲ ਜਿਹੜਾ ਟੰਗ ਦੂੰਗੀ ਸਾਹਮਣੇ ਕਿ ਧੁੱਪ 'ਚ ਸੁੱਕ ਜਾਏਗਾ। ਅਤੇ ਹੁਣ ਮੈਂ ਆਊਂਗੀ ਆਪਣੇ ਘਰ ਅੰਦਰ, ਆ ਕੇ ਫਿਰ ਮੈਂ ਬਾਹਰ ਨੂੰ ਜਾਊਂਗੀ, ਦੇਖ ਕੇ ਆਊਂਗੀ ਕਿ ਮੋਕਸ਼ੀ ਆਈ ਕਿ ਨਾ, ਪਰ ਹਲੇ ਆਈ ਨਹੀਂ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ
12 ਵੱਜਣ ਵਾਲੇ ਨੇ ਤੇ ਫਿਰ ਮੈਂ ਗੁੱਡ ਆਫਟਰਨੂਨ ਹੀ ਕਹੂੰਗੀ। ਗੁੱਡ ਮਾਰਨਿੰਗ ਸਵੇਰੇ ਸੁਣੀ ਲਿਆ ਹੋਣਾ ਤੁਸੀਂ ਵਿੱਚ, ਮੇਰੇ ਅਕੋਰਡਿੰਗ ਗੁੱਡ ਆਫਟਰਨੂਨ ਹੋ ਗਿਆ, ਕਿਉਂਕਿ ਮੈਂ ਸਾਰੇ ਕੰਮ ਨਿਬੇੜੇ ਨੇ ਹੁਣੇ ਜਸਟ ਕਰ ਆ ਕੇ ਆਈ ਹਾਂ। ਅੱਜ ਮੈਂ ਹੈੱਡ ਵਾਸ਼ ਕਰਿਆ ਤੇ ਇੱਧਰ ਦੇਖੋ ਮੋਕਸ਼ੀ ਨੇ ਨੇਲ ਮਾਰ ਦਿੱਤਾ ਮੇਰੇ, ਮੋਕਸ਼ੀ ਨੇ ਇੱਥੇ ਨੇਲ ਮਾਰਤਾ, ਕਿੰਨਾ ਬੁਰਾ ਲੱਗ ਰਿਹਾ ਹਨਾ। ਤੇ ਬਸ ਫਟਾਫਟ ਸਾਰੇ ਕੰਮ ਨਿਬੇੜ ਕੇ ਮੈਂ ਨਹਾਈ ਹਾਂ, ਕਿਉਂਕਿ ਪਾਪਾ ਮੋਕਸ਼ੀ ਨੂੰ ਲੈਣ ਚੱਲ ਗਏ ਨੇ, ਮੋਕਸ਼ੀ ਦੇ ਆਉਣ ਦਾ ਟਾਈਮ ਹੋ ਗਿਆ, ਕਿਉਂਕਿ ਉਸ ਤੋਂ ਬਾਅਦ ਤਾਂ ਫਿਰ ਮੈਂ ਜ਼ਿਆਦਾ ਰਿਕਾਰਡ ਨਹੀਂ ਕਰ ਪਾਊਂਗੀ। ਤੇ ਮੈਂ ਕਿਹਾ ਫਟਾਫਟ ਮੈਂ ਨਹਾ ਲਾਂ, ਫਟਾਫਟ ਨਹਾ ਕੇ ਆਈ ਤੇ ਹੁਣ ਜਿਹੜੇ ਕੰਮ ਹੋ ਗਏ ਹੋ ਗਏ, ਜਿਹੜੇ ਰਹਿ ਗਏ ਰਹਿ ਗਏ, ਹੁਣ ਮੋਕਸ਼ੀ ਚ ਲੱਗ ਜਾਣਾ ਬਸ। ਤੇ ਬਾਕੀ ਮੇਰੀ ਵੀਡੀਓ ਨੂੰ ਪਲੀਜ਼ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਪਹਿਲੀ ਵਾਰ ਆਏ ਨੇ। ਤੇ ਮੈਂ ਬਹੁਤ ਖੁਸ਼ੀ ਦੇ ਨਾਲ ਆਈ ਹਾਂ ਤੁਹਾਡੇ ਕੋਲ, ਕਿਉਂਕਿ ਮੇਰੀ ਜਿਹੜੇ ਕੱਲ੍ਹ ਵਾਲੀ ਮੈਂ ਐਡੀਟਿੰਗ ਕਰੀ ਸੀ ਨਾ ਸ਼ੂਟਿੰਗ ਦੀ, ਉਹ ਬਹੁਤ ਹੀ ਘੈਂਟ ਹੋਈ ਸੀ। ਤੇ ਯਾਰ ਮੈਨੂੰ ਖੁਦ ਨੂੰ ਇੰਨਾ ਅੱਛਾ ਲੱਗ ਰਿਹਾ ਕਿ ਮੇਰੀ ਐਡੀਟਿੰਗ ਦੇ ਵਿੱਚ, ਮੇਰੀ ਸ਼ੂਟਿੰਗ ਦੇ ਵਿੱਚ ਬਹੁਤ ਇੰਪਰੂਵ ਆ ਰਿਹਾ ਕਿ ਤੁਹਾਨੂੰ ਪਸੰਦ ਆਵੇ। ਮੈਂ ਬਹੁਤ ਕੋਸ਼ਿਸ਼ ਕਰ ਰਹੀ ਹਾਂ ਤੇ ਮੈਂ ਖੁਸ਼ ਹਾਂ ਕਿ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਪਤਾ ਥੋੜ੍ਹਾ ਜਿਹਾ ਦਿਮਾਗ 'ਤੇ ਲੋਡ ਤਾਂ ਹੁੰਦਾ ਹੀ ਆ ਕਿ ਸ਼ੂਟਿੰਗ ਕਰਨੀ ਹੈ, ਐਡੀਟਿੰਗ ਕਰਨੀ ਹੈ, ਥੰਬਨੇਲ, ਇਹ ਉਹ, ਟਾਈਟਲ, ਸਭ ਕੁਝ ਸੋਚਣਾ, ਪਰ ਕੋਈ ਗੱਲ ਨਹੀਂ, ਕੁਝ ਸਿੱਖਣ ਨੂੰ ਮਿਲ ਰਿਹਾ ਹੈ ਨਾ। ਮੈਨੂੰ ਬਹੁਤ ਅੱਛਾ ਲੱਗ ਰਿਹਾ, ਬਹੁਤ ਖੁਸ਼ ਹਾਂ ਮੈਂ। ਹੈਪੀ ਹੈਪੀ ਤੁਸੀਂ ਵੀ ਰਹੋ, ਆਪਾਂ ਵੀ ਹੈਪੀ ਹਾਂ। ਤੇ ਮੇਰੇ ਵਲੌਗ ਨੂੰ ਇੰਜੋਏ ਕਰਦੇ ਰਹੋ। ਹਾਲੇ ਮੋਕਸ਼ੀ ਆਏਗੀ, ਮੈਂ ਉਹ ਵੀ ਤੁਹਾਨੂੰ ਦਿਖਾਊਂਗੀ। ਤੇ ਹੁਣ ਮੈਂ ਨਾਸ਼ਤਾ ਕਰ ਲਿਆ ਤੇ ਫ੍ਰੀ ਸੀ, 5 ਮਿੰਟ ਰੈਸਟ ਕਰ ਲਾ ਯਾਰ, ਮੋਕਸ਼ੀ ਦਾ ਟਾਈਮ ਹੋ ਗਿਆ। ਠੀਕ ਹੈ, ਬਾਏ।
ਸੋ ਹਾਂਜੀ ਫਰੈਂਡਸ, ਇੱਥੇ ਮੋਕਸ਼ੀ ਸਕੂਲ ਤੋਂ ਆ ਜਾਂਦੀ ਹੈ ਤੇ ਮੈਂ ਉਹ ਸਭ ਤੋਂ ਪਹਿਲਾਂ ਉਹਦਾ ਬੈਗ ਹੀ ਚੈੱਕ ਕਰਦੀ ਹਾਂ ਕਿ ਉਹਨੇ ਰੋਟੀ ਖਾਈ ਹੈ ਕਿ ਨਾ। ਅੱਜ ਉਹਨੇ ਰੋਟੀ ਬਹੁਤ ਘੱਟ ਖਾਈ ਸੀ, ਅੱਧੀ ਕੁ ਰੋਟੀ ਖਾਈ ਸੀ, ਅੱਧੀ ਬਚਾ ਕੇ ਲੈ ਆਈ। ਤੇ ਉਸ ਤੋਂ ਬਾਅਦ ਫਿਰ ਮੈਂ ਪਾਪਾ ਨੂੰ ਸ਼ਿਕਾਇਤ ਦਿੱਤਾ, ਪਾਪਾ ਵੀ ਨਾਲ ਸਕੂਟਰ 'ਤੇ ਗਏ ਸੀ। ਮੈਂ ਕਿਹਾ ਚਲੋ ਗਰਮੀ ਸੀਗੀ, ਠੰਡਾ ਠੰਡਾ ਸ਼ਿਕਾਇਤ ਦੇ ਦਿੰਦੀ ਹਾਂ, ਤੇ ਪਾਪਾ ਨੇ ਮੋਕਸ਼ੀ ਨੂੰ ਵੀ ਨਾਲ ਪਿਆ ਲਿਆ। ਤੇ ਬਸ ਫਿਰ ਆਪਾਂ ਮੋਕਸ਼ੀ ਦਾ ਸਾਰਾ ਬੈਗ ਬੂਗ ਚੈੱਕ ਕਰਕੇ ਵੀ ਉਹਨੇ ਅੱਜ ਕੀ ਲਿਖਿਆ, ਕੀ ਪੜ੍ਹਿਆ, ਕੀ ਕਰਿਆ, ਮੈਂ ਉਹਦਾ ਸਾਰਾ ਰੂਟੀਨ ਚੈੱਕ ਕਰਦੀ ਹਾਂ। ਤੇ ਉਸ ਤੋਂ ਬਾਅਦ ਫਿਰ ਮੈਂ ਆ ਜਾਂਦੀ ਹਾਂ ਆਪਣਾ ਖਰਬੂਜਾ ਲੈ ਕੇ। ਖਰਬੂਜੇ ਲਿਆਈ ਸੀ ਮੰਨੂ, ਮੰਨੂ ਨੂੰ ਖਰਬੂਜੇ ਖਾਣ ਦਾ ਬਹੁਤ ਸ਼ੌਂਕ ਹੈ। ਤੇ ਹੁਣ ਮੈਂ ਪਤਾ ਕੀ ਕਰੂੰਗੀ, ਸਾਰੇ ਛਿੱਲ ਕੇ ਇੱਕ ਬਾਕਸ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਠੰਡਾ ਕਰਨ ਲਾ ਦੂੰਗੀ। ਜੇ ਆਪਾਂ ਫਰਿੱਜ ਦੇ ਵਿੱਚ ਖਰਬੂਜੇ ਐਵੇਂ ਹੀ ਰੱਖਦੇ ਆ ਨਾ ਸਿੱਧੇ, ਤਾਂ ਸਮੈਲ ਆਉਣ ਲੱਗ ਜਾਂਦੀ ਹੈ ਸਾਰੇ ਆਪਣੇ ਫਰਿੱਜ 'ਚ ਜੋ ਵੀ ਕੁਝ ਪਿਆ, ਮੰਨ ਲਓ ਦੁੱਧ ਪਿਆ, ਉਹਦੇ 'ਚ ਸਾਰੀ ਸਮੈਲ ਵੜ ਜਾਂਦੀ ਹੈ ਖਰਬੂਜਿਆਂ ਦੀ। ਇਸ ਕਰਕੇ ਮੈਂ ਪਤਾ ਕੀ ਕਰਦੀ ਹੁੰਦੀ ਹਾਂ, ਬਾਕਸ ਦੇ ਵਿੱਚ ਬੰਦ ਕਰਕੇ ਰੱਖ ਦਿੰਦੀ ਹਾਂ ਵੀ ਵਧੀਆ ਠੰਡਾ ਵੀ ਹੋ ਜਾਂਦਾ ਅਤੇ ਵੀ ਸਮੈਲ ਵੀ ਨਹੀਂ ਆਉਂਦੀ ਕਿਸੇ ਚੀਜ਼ 'ਚ। ਅਤੇ ਹੁਣ ਮੈਂ ਆਪਣਾ ਫਰਿੱਜ ਦੇ ਵਿੱਚ ਠੰਡਾ ਹੋਣ ਰੱਖ ਦੂੰਗੀ, ਜਦੋਂ ਮੰਨੂ ਰੋਟੀ ਜਾਏਗੀ ਨਾਲ ਦੇ ਦਿੰਦੀ ਹਾਂ, ਮੰਨੂ ਆਰਾਮ ਨਾਲ ਖਾ ਲੈਂਦੇ ਆ। ਮੰਨੂ ਨੂੰ ਖਰਬੂਜੇ ਬਹੁਤ ਪਸੰਦ ਹੈ, ਬਹੁਤ ਸ਼ੌਂਕ ਨਾਲ ਖਾਂਦੇ ਆ। ਅਤੇ ਫਿਰ ਮੈਂ ਰੋਜ਼ ਹੀ ਐਵੇਂ ਕਰਦੀ ਹਾਂ, ਜਿੱਦਣ ਵੀ ਲੈ ਆਉਂਦੇ ਨੇ ਤਾਂ ਮੈਂ ਆਪਣਾ ਫਰੋਜ਼ਨ, ਜਿਵੇਂ ਆਪਾਂ ਫਰੋਜ਼ਨ ਕਰਦਾ ਉਸ ਤਰੀਕੇ ਨਾਲ ਮੈਂ ਰੱਖ ਦਿੰਦੀ ਹਾਂ।
ਤੇ ਫਿਰ ਉਸ ਤੋਂ ਬਾਅਦ ਪਾਪਾ ਲੈ ਜਾਂਦੇ ਨੇ ਨਾਲ। ਤੇ ਹੁਣ ਮੈਂ ਉਹ ਨਾਲ ਨਾਲ ਕੱਟ ਰਹੀ ਸੀ, ਨਾਲ ਨਾਲ ਪਾਪਾ ਨਾਲ ਗੱਲਾਂ ਕਰ ਰਹੀ ਸੀ, ਨਾਲ ਨਾਲ ਮੋਕਸ਼ੀ ਖੇਲ ਰਹੀ ਸੀ। ਮੋਕਸ਼ੀ ਪਤਾ ਕੀ ਕਰਦੀ ਹੁੰਦੀ, ਖਿਡੌਣੇ ਲੈ ਲੈਂਦੀ, ਕਹੇਗੀ ਖਿਡੌਣੇ ਲੈ ਲਓ, ਖਿਡੌਣੇ ਲੈ ਲਓ। ਤੇ ਅਸੀਂ ਫਿਰ ਕਵਾਂਗੇ ਆਹ ਖਿਡੌਣਾ ਕਿੰਨੇ ਰੁਪਏ ਦਾ? ਕਹੇਗੀ 200 ਰੁਪਏ ਦਾ, 100 ਰੁਪਏ ਦਾ। ਬਸ ਐਵੇਂ ਅਸੀਂ ਉਹਦੇ ਨਾਲ ਖੇਲਦੇ ਰਹਿੰਦੇ ਹਾਂ। ਤੇ ਉਹ ਐਵੇਂ ਖੇਲ ਰਹੀ ਸੀ ਦੇ ਵਿੱਚ ਜੇ ਉਹ ਮੇਰੇ ਕੋਲ ਆਉਂਦੀ ਹੈ ਕਿ ਮੰਮਾ, ਦਾਦੂ ਮੇਰੇ ਨਾਲ ਖੇਲ ਨਹੀਂ ਰਹੇ, ਦਾਦੂ ਮੇਰੇ ਤੋਂ ਖਿਡੌਣੇ ਨਹੀਂ ਖਰੀਦ ਰਹੇ। ਮੈਂ ਕਿਹਾ ਬੇਟਾ, ਪਾਪਾ ਮੇਰੇ ਨਾਲ ਗੱਲਾਂ ਕਰ ਰਹੇ ਸੀ। ਮੈਂ ਕਿਹਾ ਬੇਟਾ ਕੋਈ ਨਹੀਂ, ਖਰੀਦ ਲੈਂਦੇ। ਤੇ ਬਸ ਪਾਪਾ ਉਹਦੇ ਨਾਲ ਖੇਲ ਰਹੇ ਸੀਗੇ ਤੇ ਮੈਂ ਆਪਣੇ ਕਿਚਨ ਦੇ ਵਿੱਚ ਗਈ, ਖਰਬੂਜਿਆਂ ਦਾ ਛਿੱਲੜ ਰੱਖ ਕੇ ਤੇ ਮੈਂ ਫਿਰ
ਸੋ ਹਾਂਜੀ ਫਰੈਂਡਸ, ਮੋਕਸ਼ੀ ਹੁਣ ਆਪਣੀ ਬੁਆ ਘਰ ਗਈ ਹੈ ਖੇਲਣ ਤੇ ਉਹਨੇ ਸਕੂਲੋਂ ਆ ਕੇ ਪਹਿਲਾਂ ਥੋੜ੍ਹਾ ਜਿਹਾ ਸਕੈਸ਼ ਪੀਤਾ ਤੇ ਉਸ ਤੋਂ ਬਾਅਦ ਫਿਰ ਉਹਨੇ ਕੀ ਖਾਇਆ ਸੀਗਾ? ਰੋਟੀ। ਹਾਂ, ਉਹਨੇ ਰੋਟੀ ਖਾਈ, ਆਪਣੀ ਮੰਮੀ ਰੋਟੀ ਖਾਣ ਆਏ ਸੀਗੇ ਤੇ ਉਹਨੇ ਆਪਣੀ ਰੋਟੀ ਖਾਈ ਤੇ ਹੁਣ ਉਹ ਘੁੰਮਣ ਗਈ ਹੈ। ਫਿਰ ਮੈਨੂੰ ਕਹਿੰਦੀ, ਉਸ ਤੋਂ ਬਾਅਦ ਮੈਨੂੰ ਕਹਿੰਦੀ ਸੀ, ਮੰਮਾ ਮੈਂ ਕੁਛ ਖਾਣਾ, ਕੁਛ ਖਾਣਾ, ਚੋਕਲੇਟ ਖਾਣੀ ਹੈ। ਫਿਰ ਮੈਂ ਸ਼ੋਪ 'ਤੇ ਲੈ ਕੇ ਗਈ ਉਹਨੂੰ, ਚੋਕਲੇਟ ਵਗੈਰਾ ਦਵਾਈ, ਜੋ ਵੀ ਉਹਨੇ ਚੀਜ਼ੀ ਲੈਣੀ ਸੀ ਉਹ ਖਾ ਕੇ ਫਿਰ ਉਹਦੀ ਬੁਆ ਆਈ, ਉਹ ਲੈ ਗਈ ਤੇ ਹੁਣ ਉਹ ਖੇਲਣ ਗਈ ਹੈ। ਤੇ ਮੈਂ ਕਿਹਾ ਚੱਲ 10 ਮਿੰਟ ਮੈਂ ਫਰੀ ਹਾਂ, ਹੁਣ ਮੈਂ ਰੈਸਟ ਕਰ ਲੈਣੀ ਹੈ 10 ਮਿੰਟ ਤੇ ਤੁਹਾਡੇ ਨਾਲ ਵੀ ਮੈਂ ਆਪਣੇ ਵਲੌਗ ਦੀ ਐਂਡਿੰਗ ਕਰ ਦਿੰਦੀ ਹਾਂ, ਕਿਉਂਕਿ ਵਲੌਗ ਪਹਿਲਾਂ ਹੀ ਲੰਬਾ ਹੋ ਚੁੱਕਿਆ ਹੈ, ਕਿਉਂਕਿ ਸਵੇਰੇ ਮੈਂ ਜੋ ਰੂਟੀਨ ਤੁਹਾਡੇ ਨਾਲ ਸ਼ੇਅਰ ਕੀਤਾ ਹੈਗਾ ਸਾਰਾ। ਤੇ ਹੁਣ ਮੈਂ ਆਪਣੀ ਵੀਡੀਓ ਦਾ ਇੱਥੇ ਐਂਡ ਕਰਦੀ ਹਾਂ। ਜੋ ਕੀਤਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤਾ ਸਾਰਾ ਕੁਛ। ਤੇ ਬਾਕੀ ਪਸੰਦ ਆਈ ਹੋਏ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜੇ ਪਹਿਲੀ ਵਾਰ ਆਏ ਨੇ। ਤੇ ਬਾਏ ਬਾਏ ਗਾਇਜ਼।